ਕੰਮ ਤਾਂ ਇੱਥੋਂ ਹੀ ਚੱਲ ਜਾਣਾ। ਨਹੀਂ ਖੜ, ਇਹ ਚੱਕ ਕੇ ਰੱਖੀਂ ਚੰਗਾ, ਮੈਂ ਪਿੱਛੇ ਬਹਿਣਾ। ਅਗਾਂਹ ਕਰੀਏ ਮਾੜਾ ਜਿਹਾ। ਹਾਂ। ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਮੌਸਮ ਵੀ ਹੋ ਗਿਆ ਜੀ ਬਹੁਤ ਵਧੀਆ ਠੰਡਾ, ਐ ਪੂਰੀ ਠੰਡਕ ਬਣ ਗਈ ਆ। ਤੇ ਆਪਾਂ ਜੀ ਅੱਜ ਨੂੰ ਚਾਦਰ ਲਾਉਣ ਲੱਗੇ ਉਹ ਕਟਰ ਨੂੰ, ਤੇ ਕਟਰ ਕੀਤਾ ਪੁੱਠਾ, ਜਿੱਦਾਂ ਹੁਣ ਸੱਟ ਸੁੱਟ ਲਾ ਕੇ ਇਹਨੂੰ ਪੱਟਾਂਗੇ ਕਿਸ ਤਰੀਕੇ ਨਾਲ। ਤੇ ਇੱਥੋਂ ਇਹ ਪੱਟਣਾ ਵੀ ਜਾਣੀ ਕਿ ਕੰਪਨੀ ਦਾ ਹੀ ਲੱਗਿਆ ਹੋਇਆ, ਜਿਵੇਂ ਦਾ ਇਹ ਆਇਆ ਉਵੇਂ ਹੀ ਲੱਗਿਆ। ਤੇ ਆਪਾਂ ਹੁਣ ਕੋਸ਼ਿਸ਼ ਕਰਾਂਗੇ ਵੀ ਆਪਾਂ ਵਧੀਆ ਚੰਗੇ ਤਰੀਕੇ ਨਾਲ ਲਾਈਏ, ਵੀ ਕੋਈ ਕਿਸੇ ਤਰ੍ਹਾਂ ਦੇ ਸਹੀ ਤਰੀਕੇ ਨਾਲ ਲੱਗੇ, ਉਹ ਹਿਸਾਬ ਨਾਲ ਕੋਸ਼ਿਸ਼ ਕਰਾਂਗੇ। ਬਾਕੀ ਤੁਹਾਨੂੰ ਪਤਾ ਹੀ ਹੈ ਵੈਸੇ ਤਾਂ ਕਾਰੀਗਰ ਬਹੁਤ ਹੈ, ਜੇ ਕੋਈ ਰੜਕ ਰਹਿ ਗਈ ਤਾਂ ਪਤਾ ਲੱਗ ਜੂਗਾ। ਤੇ ਤੁਹਾਨੂੰ ਨਾਲ ਨਾਲ ਆਪਾਂ ਇਹ ਵੀ ਦੱਸਾਂਗੇ ਵੀ ਇਹ ਕਿਹੜੇ ਤਰੀਕੇ ਨਾਲ ਚਾਦਰ ਲਾਉਣੀ ਚਾਹੀਦੀ ਹੈ ਕਟਰ ਦੀ, ਕਿਵੇਂ ਲੱਗਦੀ ਹੈ। ਕਈ ਵਾਰ ਇਹ ਕਟਰ 'ਚ ਫਾਲਟ ਪੈ ਜਾਂਦਾ ਹੁੰਦਾ ਹੈ, ਜਿੱਦਾਂ ਐਂਗਲ ਉਂਗਲ ਵਗੈਰਾ ਵਿੰਗੀ ਹੋ ਜਾਂਦੀ ਹੈ ਇੱਥੋਂ ਬੰਦੇ ਨੂੰ ਜਿੱਦਾਂ ਪਾਉਣ ਲੱਗੇ, ਵੈਲਡਿੰਗ ਵਗੈਰਾ ਪਾਉਣ ਲੱਗੇ ਤੇ ਇਹ ਐਂਗਲ ਵਿੰਗੀ ਹੋ ਸਕਦੀ ਹੈ। ਉਸ ਤਰੀਕੇ ਨਾਲ ਆਪਾਂ ਇਹਨੂੰ ਕਰਨਾ। ਤੇ ਤੁਹਾਨੂੰ ਨਾਲ ਨਾਲ ਵੀਡੀਓ 'ਚ ਦਿਖਾਵਾਂ ਕਿਹੜੇ ਤਰੀਕੇ ਨਾਲ ਆਪਾਂ ਲਾਈਏ ਚਾਦਰ, ਲਾਵਾਂਗੇ ਵੀ ਇਵੇਂ ਜਿੱਦਾਂ ਲੱਗੀ ਹੋਈ ਆ।
ਬਸ ਕਰ ਓਏ। ਚੱਲ ਠੀਕ ਹੈ।
ਗੇੜ ਹੋਣਾ।
ਦੂਜੇ ਪਾਸੇ ਗੇੜ।
ਬੁਲਾਵਾ ਜ਼ਿਆਦਾ ਹੈ। ਚੱਲ ਚੱਲ ਗੇੜੋ, ਪਿਛਾਂ ਨੂੰ ਕੱਢੋ ਇੱਕ ਵਾਰੀ, ਫੇਰ ਅਗਾਂਹ ਨੂੰ ਗੇੜਾਂਗੇ। ਟੇਢੀ ਕਰ ਦਿੱਤੀ ਅੱਗੇ ਦੇ ਡੈਡੀ ਨੇ।
ਟੇਢੀ ਸਹੀ, ਚੱਲ ਗੇੜ ਦੇ।
ਚੱਲ ਚੱਲ।
ਇੱਥੇ ਵਲ ਪਾ ਕੇ ਕੀ ਕਰਨਾ ਹੈ?
ਚੱਲ। ਬਸ ਕਰ, ਇੱਕ ਜਗ੍ਹਾ ਹੋਰ।
ਬਸ ਦੂਜੇ ਪਾਸੇ ਗੇੜ ਦੇ।
ਹਾਂ, ਬਸ ਦੂਜੇ ਇੱਕ ਥੋੜਾ ਜਿਹਾ ਪਿਛਾਂ ਗੇੜੋ। ਚਲੋ, ਚਲੋ। ਚੱਲ ਬਸ ਹੁਣ ਅਗਾਂਹ ਨੂੰ ਗੇੜੋ। ਐ ਨੂੰ, ਹਾਂ। ਮੈਂ ਆਹ ਗੇੜਾ ਦੇਣਾ, ਹੁਣ ਵੇਖ ਲੈ, 1 ਮਿੰਟ ਰੁਕ ਜਾ। ਆ ਮਿੰਤੀ ਕਰ ਲੈ ਮਾੜੀ ਮੋਟੀ।
ਸਹੀ, ਸਹੀ।
ਹੈਂ?
ਸਿੱਧੀ ਹੈ।
ਬੜਾ, ਬੜਾ ਹੈ ਨਾ।
ਬਸ ਬਸ ਕੱਢ ਦੇ। ਦੂਜੇ ਪਾਸੇ ਕਰ।
ਚੱਲ।
ਨਹੀਂ, ਇਹ ਕੱਢਣਾ ਪਊਗਾ ਨਾ, ਮਨੀ ਕਰੇ। ਉਹ ਨਿਕਲ ਜੂ, ਕੱਢਣਾ ਸੌਖਾ ਹੈ।
ਕੀ ਰੌਲਾ ਹੁਣ ਇਹਦਾ? ਹਾਏ।
ਵੈਲਡਿੰਗ ਲਾਈ ਹੋਈ।
ਕੌਣ ਲਾਇਆ, ਕਿੰਨੇ? ਤੂੰ ਦੂਜਾ, ਇਹ ਤਾਂ ਕੋਈ ਪੱਕਾ ਕਰ ਦਿੱਤਾ ਇਹਦੇ।
ਹਾਂ, ਹਾਂ, ਰਗੜਨਾ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਜੀ ਅੱਜ ਦਾ ਵਲੌਗ ਸ਼ੁਰੂ ਹੈ ਜੀ। ਆਪਾਂ ਇੱਕ ਤਾਂ ਪਹਿਲਾ ਨੰਬਰ ਆ ਜੀ।
ਆਪਣਾ ਜੀ ਟਾਇਰ ਪੁੱਠੇ ਕੀਤੇ ਆ। ਟਾਇਰਾਂ ਦੀ ਇਹਨਾਂ ਦਾ ਵੀ ਚੱਕਰ ਹੈਗਾ ਸੀ, ਕਿਉਂਕਿ ਟਾਇਰਾਂ ਦੀ ਇੱਧਰ ਦੀ ਘਸਾਈ ਜ਼ਿਆਦਾ, ਆਹ ਦੇਖੋ ਤੁਹਾਨੂੰ ਦਿਖ ਰਹੀ ਹੈ, ਇੱਧਰ ਦੀ ਘੱਟ ਹੈ। ਇਹਦੇ ਕਰਕੇ ਆਪਾਂ ਟਾਇਰ ਕਰਤੇ ਪੁੱਠੇ। ਉਹਦੇ ਨਾਲ ਰਗੜ ਲੈਣਾ, ਤੈਨੂੰ ਲਾ ਗਿਆ ਪੁੱਠਾ ਕੰਮ ਵੀ ਇਹਦੇ ਨਾਲ ਹੀ ਲੱਗਾ ਰਹੇਗਾ। ਇਹ ਰਗੜੀਂਦਾ ਵੀ ਛੇਤੀ। ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਸਤਿ ਸ੍ਰੀ ਅਕਾਲ।
ਹਾਂ। ਤੂੰ ਵੀ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੂੰ ਵੀ ਬੁਲਾ। ਇੱਧਰ ਮੂੰਹ ਕਰਕੇ।
ਸਤਿ ਸ੍ਰੀ ਅਕਾਲ।
ਹਾਂ। ਬੰਦੇ ਨੂੰ ਵੱਲ ਆਉਂਦਾ ਜਾਂਦਾ ਬੋਲਣ ਦਾ ਹੌਲੀ ਹੌਲੀ। ਉੱਤੇ ਕਿਹੜਾ ਤੇ ਖੜਕਾ ਹੀ ਕੀਤੀ ਫਿਰਦਾ।
ਸੰਧੂ।
ਕਿੱਥੇ ਹੈਗਾ? ਦਿਸਿਆ ਹੀ ਨਹੀਂ। ਉਹ ਹੈਗਾ। ਓ, ਇਹ ਸਤਿ ਸ੍ਰੀ ਅਕਾਲ ਤਾਂ ਬੁਲਾ ਮਾੜੀ ਜਿਹੀ। ਤੂੰ ਹੋਰ ਕਿਹਨੇ ਬੁਲਾਣੀ ਹੈ? ਕੀ? ਅੱਛਾ। ਤੇ ਆਪਣਾ ਜੀ ਕਟਰ ਦੀ ਚਾਦਰ ਤਕਰੀਬਨ ਪੱਟੀ ਜਾਂਦੇ ਹੌਲੀ ਹੌਲੀ। ਇੰਨੀ ਕੁ ਪੱਟ ਹੋਈ ਆ ਜੀ, ਇੰਨੀ ਕੁ ਅੱਗੋਂ ਵਾਲੀ ਰਹਿ ਗਈ ਆ ਜੀ, ਥੱਲੇ ਨੂੰ ਪੱਟਣੀ ਆ। ਯਾਨੀ ਕਿ ਅੱਜ ਦਾ ਦਿਨ ਚਾਦਰ ਤੇ ਲੰਘ ਜਾਣਾ, ਅੱਜ ਦਾ ਤੇ ਕੱਲ੍ਹ ਦਾ ਵੀ ਲੰਘ ਸਕਦਾ ਅੱਧਾ। ਪਰਸੋਂ ਦੇ ਕਰਕੇ ਤੇ ਇਹਦੇ ਲਾਗੇ ਤੱਕ ਜਾਵਾਂਗੇ ਪੱਟਣ ਨੂੰ। ਤੇ ਚਾਦਰ ਥੱਲੇ ਵਾਲੀ ਤੇ ਤਕਰੀਬਨ ਮਾੜਾ ਮੋਟਾ ਠੀਕ ਸੀ, ਬਾਕੀ ਉੱਪਰਲੀ ਚਾਦਰ ਵਿੱਚ ਵਾਲੀ ਬਹੁਤ ਖਰਾਬ ਹੋ ਗਈ ਆ, ਆਹ ਵਾਲੀ। ਇਹ ਆਪਾਂ ਬਣਵਾਈ 14 ਗੇਜ ਚ ਹੈ, ਪਹਿਲੇ ਲੱਗੀ 16 ਚ। ਉਹ ਸਾਹਮਣੇ ਪੀਸ ਪਿਆ ਦੋ, ਉਹ ਲਾਵਾਂਗੇ ਆਪਾਂ, ਨਵੇਂ ਲਿਆਂਦੇ ਆ। ਆ ਪਹਿਲੇ ਪੱਕੀਆਂ ਦਾ ਕਰ ਲਓ ਸੈੱਟ ਕਰਕੇ। ਉੱਤੇ ਸਿੰਧੂ ਜਗ੍ਹਾ ਜਾਂ ਬਾਸਕਟ ਚੱਕ ਕੇ ਆਵੀਂ ਜਾਈਂ। ਜਾਂ ਬਾਸਕਟ ਚੱਕ ਕੇ ਆਇਆ ਕਰੀਂ। ਇੱਥੇ ਹੁਣ ਚੱਕ ਕੇ ਆਵੀਂ, ਫੇਰ ਉਹਨੂੰ ਪੱਕਾ। ਹਾਂ। ਹਾਂ, ਚੱਕ ਦੇ। ਉਹ ਮੋਰਾਂ ਵਾਲੀ ਹੋਣੀ ਹੈ, ਘੁਮਾਣਾ ਪੈਂਦਾ ਮੈਨੂੰ ਲੱਗਦਾ। ਕਿਵੇਂ ਬਾਸਕਟ ਇਹਦੀ? ਹਾਂ?
ਇੱਥੇ ਚੁੱਕਾਂ।
ਨੱਪ ਥੱਲੇ, ਮੈਨੂੰ ਨੱਪਣੀ ਪੈਣੀ ਹੈ। ਥੱਲੇ ਨੱਪ ਖਾਂ। ਇਹ ਥੋੜਾ ਬਾਸਕਟ ਵਾਲਾ, ਇਹ ਤਾਂ ਦੂਜੇ ਨੇ। ਆ ਹੀ ਇਹ। ਹਾਂ?
ਆਹ ਤੇ ਸਾਈਡ ਜੀ ਤੇ ਆ ਕੱਸਣ ਵਾਲਾ।
ਆ ਹਰਾ ਇੱਧਰ ਰਿਹਾ ਯਾਰ, ਆ ਹਰਾ ਇੱਧਰ ਲਾ।
ਸਾਈਡ ਤੇ ਖੜੀ। ਹਾਂ, ਨੱਪ
ਦੇਵਾਂ।
ਉਹ ਕੀ ਏ?
ਉਹ ਪੱਕੀ ਕਰਨਾ
ਅੱਛਾ।
ਉਹ ਨਾਲ ਟਾਇਟ ਹੈ ਨਾ।
ਕਿਹੜਾ?
ਪੱਕਾ ਕਰਨ ਵਾਲੇ ਏ।
ਨਪਾ ਫਿਰ। ਚੱਲ।
ਬਾਹਰ ਵੇਖੀਏ।
ਲੱਗ ਗਈ ਕਿ ਫਲੈਟ ਫਲੂਟ ਤਾਂ ਨਹੀਂ ਲੱਗਿਆ?
ਨਹੀਂ, ਨਹੀਂ। ਬਾਸਕਟ ਚੱਕੀ ਕਿੰਨੀ? ਨੱਪ ਦੇ ਫੁੱਲ।
ਬਸ ਆਇਆ, ਆਹ ਨਟ ਪਿੱਛੋਂ ਢਿੱਲੇ ਕਰੋ। ਪਿੱਛੋਂ ਨਟ ਢਿੱਲੇ ਕਰੋ, ਮੈਂ ਬਾਸਕਟ ਦੇ। ਸੀਤਾ ਕਰੀਂ, ਸ਼ੀਲਡ ਚੱਕ ਕੇ ਪਿਛਲੇ ਨਟ ਕਰੋ ਢਿੱਲੇ। ਤਾਂ ਟਾਈਟ ਲੱਗੀ ਆ।
ਬਾਹਰ ਕੱਢ ਲੈ ਫਿਰ ਲੜਨਾ ਤੈਨੂੰ।
ਕਿਹਨੂੰ? ਕੀ ਹੋ ਗਿਆ ਹੁਣ?
ਜਾਂਦੇ ਨਹੀਂ।
ਮੈਂ ਆਖਿਆ ਸੀ, ਉਹ ਮੰਨਿਆ ਹੀ ਨਹੀਂ ਉਹਨੇ ਤੇ।
ਬਾਹਰ ਲਾ ਲਈ।
ਉਹਦਾ ਰਗੜਨਾ ਪੈਣਾ ਆ। ਪਿੱਛੋਂ ਯਾਰ ਕਰੋ ਥੱਲੇ, ਇੱਧਰ ਆਓ।
ਆਹ ਲਾਈ ਆ।
ਚਾਬੀ ਤੂੰ।
ਹਾਂ।
ਤੇਰਾ ਕੀ ਰਹਿ ਗਿਆ?
ਬਸ ਇੱਥੇ ਹੀ ਰੱਖ ਲੈ, ਉਹਦਾ ਰਗੜਦੇ ਨਹੀਂ ਯਾਰ, ਬਸ ਇੱਥੇ ਹੀ ਰੱਖ ਲੈ।
ਰੱਖ ਲੈ ਇਹਨਾਂ।
ਬਸ, ਬਸ, ਜ਼ਿਆਦਾ ਨਹੀਂ।
22 ਨੰਬਰ ਨੇ ਕਿ ਇਹ ਮੋਟੀ ਇੱਕ ਚਾਬੀ ਹੈਗੀ ਇੱਥੇ, ਆ ਪਈ, ਆ ਵੇਖ। ਪਾਨਾ ਲੈ ਲੈ ਪਹਿਲਾਂ, ਪਾਨੇ ਨਾਲ ਵੇਖ, ਟਾਇਟ ਨਾ ਕੱਸੇ ਹੁਣ ਜ਼ਿਆਦਾ। ਇਹ ਮਤਲਬ ਛੋਟੀ ਬਣ ਗਈ ਯਾਰ। ਥੋੜ੍ਹਾ ਜਿਹਾ ਫਰਕ ਕੇ ਫੀਤੇ ਨਾਲ ਮਿਣਨੀ ਪੈਣੀ ਆ, ਫਿਰ ਜੋੜ ਲਾਵਾਂਗੇ, ਹੋਰ ਫਿਰ ਕੀ ਆ। ਆਪਾਂ ਜੀ ਇਹਦੀਆਂ ਸਾਰੀਆਂ ਕਮੀਆਂ ਕੱਢਣਾ, ਜਿੰਨੀਆਂ ਵੀ ਤਕਰੀਬਨ ਮਸ਼ੀਨ ਦੇ ਵਿੱਚ ਹੈਗੀਆਂ। ਜਿਵੇਂ ਕਿ ਹੁਣ ਆਪਾਂ ਇੱਥੋਂ ਲਾਵਾਂਗੇ ਜੀ ਇਹਨੂੰ ਪੁਲੀ ਸਿੱਧੀ। ਤੇ ਜਿੱਦਾਂ ਹੁਣ ਆਹ ਨਟ ਲੱਗਾ ਏ ਪਹਿਲੋਂ, ਉਹਨਾਂ ਬੰਦਿਆਂ ਨੇ ਇਹਦਾ ਕੀ ਕੰਮ ਕੀਤਾ, ਉਹਨਾਂ ਬੰਦਿਆਂ ਨੇ ਇਹਨੂੰ ਆਹ ਚੀਜ਼ ਵਧਾ ਤੀ ਆ ਹੋਰ ਇੰਨੀ, ਇੱਥੋਂ ਚੱਕ ਕੇ ਇੰਨੀ ਚੀਜ਼ ਆ ਵਧਾ ਤੀ ਆ। ਆਪਾਂ ਕੀ ਕੰਮ ਕਰਨਾ ਜੀ, ਆਪਾਂ ਕਰਨਾ ਇਹ ਵੀ ਕੱਟ ਦੇਣੀ ਚੀਜ਼, ਆਪਾਂ ਲਾਉਣਾ ਆਹ ਨਟ ਲਾਉਣਾ ਜੀ ਇੱਥੇ ਸਿੱਧਾ। ਆਹ ਦੇਖੋ ਜਿਹੜੇ ਉਹਨਾਂ ਦੇ ਕਮੀਆਂ, ਕਿਉਂਕਿ ਇਹਦੇ ਵਿੱਚ ਆਹ ਨਟ ਬਿਲਕੁਲ ਥੋੜ੍ਹਾ ਲੱਗਾ, ਛੋਟਾ ਹੀ ਲੱਗਾ, ਨਟ ਇਹਨੂੰ ਚਾਹੀਦਾ ਲੰਬਾ। ਜਿੱਦਾਂ ਹੁਣ ਆਹ ਹੈ, ਹੁਣ ਆਪਾਂ ਲਾਉਣਾ ਜੀ ਆਹ ਨਟ ਇੱਥੇ, ਤੇ ਇਹਨੂੰ ਕਰ ਦੇਣਾ ਇੱਥੇ। ਆਹ ਥੋੜ੍ਹੀ ਝਰੀ ਵੱਜੂਗੀ, ਇਹ ਮਾਰ ਕੇ ਤੇ ਨਟ ਲੰਮਾ। ਆਪਾਂ ਕੰਮ ਕਰਨਾ ਨਾ ਸਾਰੇ ਇੱਕ ਨੰਬਰ ਜਿਹੜੇ, ਜਿੱਦਾਂ ਹੁਣ ਕੰਪਨੀ ਨੇ ਵੀ ਲਾਈ ਨਾ, ਕੰਪਨੀ ਵੀ ਇਹ ਨਟ ਗਲਤ ਦਿੱਤਾ, ਛੋਟਾ ਦਿੱਤਾ, ਐਡਾ ਹੀ ਨਟ ਤਾਂ ਇਹਨੂੰ ਵੱਡਾ ਚਾਹੀਦਾ ਸੀ। ਵੀ ਕਿਸੇ ਟਾਈਮ ਕੋਈ ਬੰਦਾ ਮੁਸੀਬਤ 'ਚ ਕਿਤੇ ਫਸਿਆ ਹੁੰਦਾ, ਵੀ ਉਹਦੇ ਕੋਲ 31-25 ਬੈਲਟ ਨਹੀਂ ਹੁੰਦੀ ਜਾਂ ਦੂਜਾ ਇੱਕ ਆਉਂਦੀ 3000 ਵੀ ਆਉਂਦੀ ਆ, 3125, ਇੱਕ 3000 ਵੀ ਆਉਂਦੀ ਆ, ਉਹ ਵੀ 3000 ਆਉਂਦੀ, 3125 ਨਹੀਂ, ਸੌਰੀ, 3000 ਬੈਲਟ ਨਹੀਂ ਹੁੰਦੀ ਤੇ ਇਹ ਨਹੀਂ ਚੱਲਦੀ ਜੀ। ਸਾਡੇ ਕੋਲੇ ਉਸ ਦਿਨ 3175 ਬੈਲਟ ਅਸੀਂ ਪੁਲੀ ਪਾ ਲਈ, ਇਹਨਾਂ ਬੰਦਿਆਂ ਨੇ ਦੱਸਤੀ ਤੇ ਐਂ ਮਾੜੀ ਅੱਗੇ ਵਾਲਾ ਨਟ ਖੋਲ੍ਹ ਕੇ ਪਿੱਛੇ ਵਾਲੇ ਤੇ ਮਾੜੀ ਜਿਹੀ ਕਿਨਾਰੀ 'ਚ ਲੈ ਕੇ ਆਏ, ਆਹ ਨਟ ਅਸੀਂ ਪੱਕਾ ਕਰਤਾ ਸੀ ਤੇ ਬੈਲਟ ਬਹੁਤ ਢਿੱਲਾ ਸੀ, ਤਕਰੀਬਨ ਆ ਹੀ ਗਈ ਆ ਘਰੇ। ਤੇ ਇਹਦੇ ਕਰਕੇ ਆਪਾਂ ਆਹ ਚੀਜ਼ 'ਚ ਮੈਨੂੰ ਕਮੀ ਲੱਗੀ ਆ, ਆਪਾਂ ਆਹ ਲੰਬਾ ਕਰ ਦੇਣਾ, ਕਿਉਂਕਿ ਇਹਦੇ 3175 ਬੈਲਟ ਹੋਣ ਤੇ ਫਿਰ ਤੇ ਇਹਨੂੰ 10 ਦੀ ਪੁਲੀ ਨਹੀਂ ਚੱਲਦੀ ਜੀ, ਇਹਨੂੰ ਚੱਲੂਗੀ 3000 ਬੈਲਟ ਤੇ। ਜੇ ਆਪਾਂ 10 ਦੀ ਚਲਾਉਣੀ 3175 ਤੇ ਨਹੀਂ। ਆਹ ਹੁਣ ਨਟ ਲੰਮਾ ਕਰਤਾ ਇਹਦਾ, ਆਹ ਦੇਖੋ ਹੁਣ ਚੱਲੂਗੀ ਜੇ 3175 ਤੇ ਆਪਾਂ ਕਿਤੇ ਲੈ ਕੇ ਜਾਣੀ ਛੋਟੀ ਪੁਲੀ 'ਚ, ਕਿਉਂਕਿ ਇਹਦਾ ਇਹ ਚੀਜ਼ ਇੱਥੇ ਆ ਕੇ ਰੁਕ ਜਾਂਦੀ, ਇੰਨੀ ਗੁੰਜਾਇਸ਼ ਫਿਰ ਵਿੱਚ ਰਹਿ ਜਾਂਦੀ ਸੀ। ਇਹਦੇ ਕਰਕੇ ਆਪਾਂ ਇੱਕ ਤਾਂ ਇਹ ਕਰਨਾ, ਇੱਕ ਪੁਲੀ ਲਾਉਣੀ ਹੈ ਇੱਥੇ, ਚੈਨ ਵਾਲਾ ਕੰਮ ਹੀ ਕੱਢ ਦੇਣਾ। ਤੇ ਆਪਣੇ ਕੋਲ ਇਹਦੇ ਚੈਨ ਦਾ ਸਿਰਫ ਕੋਈ ਜ਼ਿਆਦਾ ਨਹੀਂ ਲੰਬਾ ਕੰਮ, ਦੋ ਗਰਾਰੀਆਂ ਨੇ, ਇੱਕ ਚੈਨ ਆ, ਹੋਰ ਇਹਦਾ ਕੋਈ ਲੰਬਾ ਕੰਮ ਨਹੀਂ। ਇਹ ਜਦੋਂ ਮਰਜ਼ੀ ਲਾ ਸਕਦੇ, ਜਦੋਂ ਮਰਜ਼ੀ ਆਪਾਂ ਕਰ ਸਕਦੇ ਹਾਂ, ਕਿਉਂਕਿ ਆਪਾਂ ਕਰ ਹੀ ਅਲੱਗ ਅਲੱਗ ਦੇਣੇ ਆ। ਤੇ ਦੂਜੀ ਗੱਲ ਆ ਜੀ, ਛਾਣੇ ਟੋਟਲ ਨਵੇਂ ਪਾਵਾਂਗੇ, ਪੈਸੇ ਬਹੁਤ ਖਾ ਜੂਗੀ ਮਸ਼ੀਨ। ਤੇ ਆਹ ਰੇਲਾਂ ਦੇਖ ਲਓ ਜੀ, ਥੱਲੇ ਵਾਲੀ ਲਾਤੀ ਹੈ ਨਵੀਂ, ਤਕਰੀਬਨ ਉਹ ਲੱਗੀ ਹੈ ਵਿੱਚ ਸਾਹਮਣੇ, ਹੁਣ ਬਣੀ ਪਈ ਆਪਣੀ ਉੱਪਰ ਵਾਲੀ। ਅੱਜ ਇਹ ਵੀ ਆਪਾਂ ਕਰਕੇ ਇਹਨੂੰ ਕੰਪਲੀਟ ਕਰਕੇ ਤਕਰੀਬਨ ਆਪਾਂ ਅੱਜ ਇਹ ਵੀ ਲਗਾ ਦੇਣਾ ਜੀ। ਤੇ ਹੋਰ ਇਹਦਾ ਮੂੰਹ ਸਹੀ ਆ, ਮੂੰਹ 'ਚ ਕੋਈ ਕਮੀ ਨਹੀਂ ਹੈਗੀ ਇਹਦਾ ਬਿਲਕੁਲ। ਉਹ ਖਰਾਬ ਸੀ, ਉਹ ਆਪਾਂ ਨਵਾਂ ਬਣਾ ਤਾ। ਤੇ ਅੱਜ ਆਹ ਵੀ ਐਲੀਵੇਟਰ ਲਾ ਦਿਆਂਗੇ। ਤੇ ਇਹਨੂੰ ਫਿਰ ਆਪਾਂ ਜੀ ਥੱਲੇ ਥੱਲੇ ਪੇਂਟ ਕਰਨਾ, ਜਿੱਦਾਂ ਹੁਣ ਜਿਹੜਾ ਸਮਾਨ ਨਵਾਂ ਬਣਾਇਆ ਤੇ ਜਿੱਦਾਂ ਹੁਣ ਰੰਗ ਰੁੰਗ ਤਕਰੀਬਨ ਫੇਂਟ ਹੋਇਆ, ਉਹ ਕੰਮ ਕਰਨਾ। ਤੇ ਇਸ ਤੋਂ ਬਾਅਦ ਹੈਗਾ ਜੀ ਕਟਰ ਦਾ ਕੰਮ ਇਹਦਾ, ਉਹ ਚਾਦਰ ਲਿਆਂਦੀ ਵੀ ਆ, ਇਹ ਲਾਵਾਂਗੇ। ਤੇ ਥਰੈਸ਼ਰ ਆ, ਤਕਰੀਬਨ ਸਪੈਕਾਂ ਨਵੀਆਂ ਹੀ ਪਾਈਆਂ ਆਪਾਂ ਨੇ। ਥਰੈਸ਼ਰ ਇਹਦਾ 13 ਵਾਲਾ, 13 ਸਪੈਕਾਂ ਵਾਲਾ ਜੀ। ਤੇ ਬਾਸਕਟ ਹੈਗੀ ਆ 17 18, ਗਿਣ ਲੈਂਦੇ, 2, 4, 6, 8, 10, 12, 14, 16, 2, 18, 2, 20, 20 ਵਾਲੀ ਆ ਜੀ। ਤੇ ਇਹ ਹੈਗੀ ਆ 1, 2, 3, 4, 5, 6, 7, 8, 9, 10, 11, 12, 13। ਇਹ ਜੀ 13 ਵਾਲਾ, ਉਹ 20 ਵਾਲਾ ਬਾਸਕਟ। ਇਹਦਾ ਨਾਲੇ ਆਪਾਂ ਹਿਸਾਬ ਕਰਾ ਕੇ ਆਵਾਂਗੇ ਕਿੰਨੇ ਕੁ ਪੈਸੇ ਬਣ ਗਏ ਸਪੇਅਰ ਪਾਰਟ ਦੇ। ਤੇ ਬੈੱਡ ਦੀ ਚਾਦਰ ਵੀ ਨਵੀਂ ਲਾਈ ਆ। ਤੇ ਆ ਜੀ ਉਹਨਾਂ ਨੇ ਬਹੁਤ ਸੰਘਣਾ ਕੀਤਾ ਸੀ ਵਿੱਚੋਂ ਇਹਦਾ ਜਾਲ ਜਿਹਾ, ਆਪਾਂ ਥੋੜ੍ਹਾ ਜਿਹਾ ਵਿਰਲਾ ਕੀਤਾ ਵਿੱਚੋਂ ਵਿੱਚੋਂ ਕੱਢ ਕੇ। ਤੇ ਟਾਇਰ ਕਰਤੇ ਜੀ ਪੁੱਠੇ, ਟਾਇਰਾਂ ਦੀ ਘਸਾਈ ਆ ਜ਼ਿਆਦਾ ਹੋਈ ਆ। ਆਹ ਦੇਖ, ਇੱਥੋਂ ਤਾਂ ਜਮਾਂ ਨਾਲ ਲੱਗੇ ਆ, ਇੱਧਰ ਗੁੱਡੀ ਦੇਖ ਲਓ ਕਿੰਨੀ ਆ। ਪੁੱਠੇ ਕਰਕੇ ਤਕਰੀਬਨ ਸਹੀ ਕਰਨਗੇ। ਫੀਡਰ ਦਾ ਕੰਮ ਆਪਣਾ ਰੈਡੀ ਆ। ਤੇ ਇਸ ਤੋਂ ਬਾਅਦ ਜੀ ਆਪਾਂ ਲੱਗਾਂਗੇ ਜੀ ਇਹਨੂੰ ਸੈਨ ਨੂੰ। ਸੈਨ ਦਾ ਥਰੈਸ਼ਰ ਕੱਢਿਆ ਪਿਆ ਤੇ ਇਹਦੇ ਉੱਤੇ ਮੱਕੀ ਕਾਰਨ ਆਹ ਪੀਸ ਜਿਹੇ ਉਹਨਾਂ ਲਗਾਏ ਹੋਏ ਸੀ ਥੋੜ੍ਹੇ ਥੋੜ੍ਹੇ ਕਿਤੇ ਕਿਤੇ। ਤਕਰੀਬਨ ਸਾਰਾ ਸਟਾਪ ਕਰਨ ਲੱਗੇ ਆ। ਸਟਾਪ ਨਵੇਂ ਆ ਤੇ ਕਰੈਂਕਾਂ ਵੀ ਨਵੀਆਂ। ਇਹ ਪੀਸ ਦੇ ਉੱਪਰੋਂ ਲਾਏ ਹੋਏ ਆ, ਇਹ ਆਪਾਂ ਕੱਢ ਹੀ ਦੇਣੇ ਆ, ਅੱਧ ਤੋਰੇ ਤੇ ਕੱਢ ਦੇਣੇ ਆ। ਤੇ ਹੋਰ ਆਪਣੀ ਮਸਾੜੀ 4600 ਵੀ ਤਿਆਰ ਆ ਮਸ਼ੀਨ, ਇਹ ਤਾਂ ਰਿਪੇਅਰ ਕੀਤੀ, ਜੱਸੀ ਰਿਪੇਅਰ ਕੀਤੀ ਹੋਈ ਆ। ਬਸ ਕੱਲੇ ਜੱਸੀ ਦਾ ਤੁਹਾਨੂੰ ਦਿਖਾਉਣਾ, ਜੱਸੀ ਦਾ ਆਪਾਂ ਪੂਰੀ ਰਿਪੇਅਰਿੰਗ ਕਰਕੇ ਖੜਾਈ ਹੋਈ ਆ। ਇਹ ਆਪਾਂ ਤਕਰੀਬਨ ਆਹ ਦੇਖੋ ਜੀ, ਜੱਸੀ ਦਾ ਪੂਰਾ ਹੀ ਕੰਮ ਤਕਰੀਬਨ ਕੀਤਾ ਪਿਆ ਹੈ ਇਹਦੇ 'ਚ। ਉਹ ਨਹੀਂ, ਇਹਦਾ ਬਸ ਜੇ ਦੇਖਿਆ ਤੇ ਇਹਦਾ ਗੇਅਰ ਦੇਖਾਂਗੇ ਮਾੜਾ ਮੋਟਾ ਜੇ ਦੇਖਣਾ। ਪਹਿਲੀ ਗੱਲ ਤਾਂ ਲੋੜ ਹੀ ਨਹੀਂ, ਲੋਕਲ ਹੀ ਚੱਲਣਾ ਇਹਨੇ, ਇਹ ਆਪਾਂ ਬਾਹਰ ਨਹੀਂ ਲੈ ਕੇ ਜਾਣੀ। ਤੇ ਬਾਕੀ ਗੱਲ ਹੈ ਜੀ, ਡਰਾਈਵਰ ਕੋਈ ਵੀ ਨਹੀਂ ਰਹਿ ਗਿਆ। ਡਰਾਈਵਰ ਸਾਹਿਬ ਇੱਕ ਵਾਰੀ ਚਲੇ ਗਏ ਵੀ ਕੋਈ ਫੋਨ ਕਰ ਕੁਰ ਕੇ ਵੀ ਕੋਈ ਆਵਾਂਗਾ, ਅੱਜ ਆਉਣਾ, ਕੱਲ੍ਹ ਆਉਣਾ, ਐਂ ਕਰਾਂਗਾ। ਤੇ ਤੁਸੀਂ ਇਹਦਾ ਦੱਸਿਆ ਜੀ ਵੀ ਇਹ ਡਰਾਈਵਰ ਆਪਣੇ ਨਾਲ ਇੱਕ ਤਾਂ ਗੋਰੀ ਬਾਈ ਦਾ ਹੈਗਾ ਆਪਣੇ ਨਾਲ ਇਹ ਕਮਿਸ਼ਨ 'ਚ, ਕਿਉਂਕਿ ਉਹ ਵੀ ਮਸ਼ੀਨ ਨੂੰ ਰਿਪੇਅਰ ਕਰਾਉਣ ਨਹੀਂ ਆਇਆ। ਇੱਕ ਅੱਧਾ ਦਿਨ ਘੰਟਿਆਂ ਦੇ ਹਿਸਾਬ ਨਾਲ ਆਇਆ, 2 ਦਿਨ ਵੀ ਜਿੱਦਾਂ 2-4 ਘੰਟੇ, 2 ਘੰਟੇ, 3 ਘੰਟੇ, ਬਸ ਇਹ ਹਿਸਾਬ ਨਾਲ ਆਇਆ, ਤਾਂ ਹੁਣ ਆਉਂਦਾ ਹੀ ਨਹੀਂ। ਤੁਸੀਂ ਕਮੈਂਟ 'ਚ ਜ਼ਰੂਰ ਦੱਸਿਆ ਜੇ ਵੀ ਇਹਨਾਂ ਬਾਰੇ, ਡਰਾਈਵਰਾਂ ਬਾਰੇ ਵੀ ਇਹਨਾਂ ਨੂੰ ਕੀ ਕਰਨਾ ਚਾਹੀਦਾ ਤੇ ਕਿਵੇਂ ਆ। ਹੁਣ ਤੁਸੀਂ ਦੇਖ ਲਓ ਵੀ ਮੇਰੇ ਅੱਗੇ ਬੰਦਾ ਨਹੀਂ ਹੈਗਾ। ਤੇ ਕੱਲ੍ਹ ਆਹ ਵੀ ਫਿੱਟ ਕੀਤਾ, ਕਟਰ ਵੀ ਪੱਟਣ ਲੱਗਾ, ਕੋਈ ਬੰਦਾ ਨਹੀਂ ਹੈਗਾ। ਦੋ ਭਰਾ ਅਸੀਂ ਹੈ, ਇੱਕ ਭਾਣਜਾ ਸਾਡਾ। ਤੇ ਇਹਨਾਂ ਨੂੰ ਗੱਲ ਕੀਤੀ ਵੀ ਤੁਸੀਂ ਆਉਂਦੇ ਨਹੀਂ, ਆਂਹਦੇ ਇਹ ਤਾਂ ਜਿੰਨਾ ਚਿਰ ਚੱਲਦੀ ਨਹੀਂ ਇਹੀ ਕੰਮ ਹੀ ਲੱਗਾ ਰਹੂਗਾ, ਵੀ ਇਹੀ ਕੰਮ ਹੀ ਚੱਲੀ ਜਾਣਾ ਓਨਾ ਟਾਈਮ ਜਿੰਨਾ ਟਾਈਮ ਮਸ਼ੀਨ ਚੱਲਦੀ ਨਹੀਂ, ਭਾਵੇਂ ਆ ਤੇ ਭਾਵੇਂ ਨਾ ਆਏ, ਕੋਈ ਗੱਲ ਨਹੀਂ, ਨਾ ਆਇਆ ਜੇ ਕੋਈ ਚੱਕਰ ਨਹੀਂ ਹੈ। ਬਾਕੀ ਜੇ ਉਹ ਆਂਹਦੇ ਨਾ ਅਸੀਂ ਸੱਪ ਹੈ, ਤੇ ਮੈਂ ਉਹਨਾਂ ਤੋਂ ਹੀ ਵੱਡਾ ਸੱਪ ਹਾਂ। ਵੀ ਇਹ ਨਾ ਸਮਝਣ ਵੀ ਖਰੇ ਵੀ ਇਹ ਇਹਨਾਂ ਨੂੰ ਪਤਾ ਨਹੀਂ ਲੱਗਦਾ ਅਸੀਂ ਕੀ ਕਰਦੇ ਹਾਂ। ਇਹਦਾ ਤੁਹਾਨੂੰ ਦੱਸਦੇ ਹਾਂ, ਇਹ ਕਹਿੰਦੇ ਨੇ ਵੀ ਉੱਥੇ ਜਾ ਕੇ ਓਨਾ ਹੀ ਕੰਮ ਕਰਨਾ ਪਊਗਾ। ਇਹਨਾਂ ਨੂੰ ਆਪਾਂ 5 ਦਿਨ ਪਹਿਲੇ ਲੈ ਜਾਣਾ, ਬਾਕੀ ਕੰਮ ਕਰਾਵਾਂਗੇ ਉੱਥੇ ਜਾ ਕੇ ਇਹਨਾਂ ਤੋਂ। ਜਿੰਨਾ ਜਿਹੜਾ ਕੋਈ ਬਚਿਆ ਰਹਿ ਗਿਆ ਨਾ ਤਕਰੀਬਨ ਵੈਲਡਿੰਗ ਦਾ ਜਿਹੜਾ, ਇਹ ਮੈਂ ਕੰਮ ਕਰੂੰਗਾ, ਬਾਕੀ ਕਰਾਵਾਂਗੇ ਉੱਥੋਂ ਜਾ ਕੇ ਇਹਨਾਂ ਤੋਂ। 5 ਦਿਨ ਇਹਨਾਂ ਨੂੰ ਟਿਕਣ ਨਹੀਂ ਦੇਣਾ ਉੱਥੇ, ਤਸੱਲੀ ਕਰਾ ਦੇਣੀ ਮਸ਼ੀਨ ਦੀ, ਇੱਥੇ ਹੀ ਨਹੀਂ ਆਉਂਦੇ। ਤੇ ਆਪਾਂ ਕਿਸੇ ਮਿਲਦੇ ਜੀ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।